ਸ਼ਹੀਦ ਉਦਮ ਸਿੰਘ ਜੀ ਦੀ 1940 ਦੇ ਵਿੱਚ ਅੱਜ ਦੇ ਦਿਨ ਸ਼ਹਾਦਤ ਹੋਈ ਔਰ ਅੱਜ ਦੇ ਦਿਨ ਉਹਨਾਂ ਨੂੰ ਫਾਂਸੀ ਹੋਈ ਸੀ ਸੋ ਬਹੁਤ ਵੱਡਾ ਦਿਨ ਸਾਡੇ ਹਿੰਦੁਸਤਾਨ ਲਈ ਐ ਪੰਜਾਬ ਲਈ ਐ ਔਰ ਜੋ ਪੰਜਾਬੀਆਂ ਲਈ ਕਿਹਾ ਜਾਂਦਾ ਕਿ ਪੰਜਾਬੀ ਅਣਖ ਦੇ ਲਈ ਮਰ ਵੀ ਸਕਦੇ ਆ ਮਿੱਟ ਵੀ ਸਕਦੇ ਆ ਅੱਜ ਉਹ ਸ਼ਹੀਦ ਉਦਮ ਸਿੰਘ ਜੀ ਨੇ ਜੋ ਕਰਕੇ ਦਿਖਾਇਆ ਉਹ ਉਹੀ ਪੰਜਾਬੀਆਂ ਦੀ ਅਣਖ ਸੀ ਕਿ ਜੋ ਜਨਰਲ ਡਾਇਰ ਨੇ ਇਥੇ ਜ਼ੁਲਮ ਟਾਇਆ ਸੀ ਉਹਦਾ ਬਦਲਾ ਜਾ ਕੇ ਲੰਡਨ ਦੇ ਵਿੱਚ ਔਰ ਉਹਨਾਂ ਨੇ 20 ਸਾਲ ਉਥੇ ਆਪਣੀ ਜਿਹੜੀ ਡੈਡੀਕੇਸ਼ਨ ਰੱਖ ਕੇ ਉਹ ਬਦਲਾ ਲਿਆ ਸੀ ਸਾਡੇ ਹਿੰਦੁਸਤਾਨ ਦੇ ਜੋ ਜ਼ੁਲਮ ਕੀਤਾ ਸੀ ਉਹਦਾ ਕਰਜ਼ ਜੋ ਉਹਨੇ ਕੀਤਾ ਸੀ ਉਹਦਾ ਚੁਕਾਇਆ ਸੀ ਸੋ ਅੱਜ ਲੋੜ ਹੈ ਕਿ ਜਿਹੜੇ ਸਾਡੇ ਸ਼ਹੀਦ ਨੇ ਉਦਮ ਸਿੰਘ ਵਰਗੇ ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਆਪਣੇ ਦੇਸ਼ ਲਈ ਆਪਣੇ ਪੰਜਾਬ ਲਈ ਅੱਜ ਸਾਡਾ ਪੰਜਾਬ ਨਸ਼ਿਆਂ ਵੱਲ ਜਿਹੜੇ ਚਿੱਟੇ ਵੱਲ ਸਾਡੇ ਤੇ ਕਲੰਕ ਹੈ ਉਹ ਵੀ ਤੋੜਨ ਦੀ ਲੋੜ ਹੈ। ਜਿੱਦ ਨਸ਼ੇ ਅੰਮ੍ਰਿਤ ਮਾਨ ਨੇ ਉਹ ਸਰਦਾਰ ਭਵਨ ਸਿੰਘ ਮਾਨ ਸਾਹਿਬ ਨੇ ਜਿਹੜਾ ਇੱਕ ਮਹਿਮ ਚਲਾਈ ਹੈ ਉਹ ਕਾਮਯਾਬੀ ਵੱਲ ਵਧ ਰਹੀ ਹੈ ਮੈਂ ਧੰਨਵਾਦ ਕਰਾਂਗਾ ਪੰਜਾਬ ਦੇ ਲੋਕਾਂ ਦਾ ਔਰ ਅਸੀਂ ਅੱਜ ਦੇ ਦਿਨ ਨੇ ਪ੍ਰਣ ਲਈਏ ਕਿ ਜੋ ਸਾਨੂੰ ਸ਼ਹੀਦ ਸਾਨੂੰ ਦਸਕੇ ਰਸਤਾ ਗਏ ਨੇ ਉਹਨਾਂ ਤੇ ਚੱਲੀਏ ਤੇ ਜਿਹੜਾ ਨਸ਼ਾ ਹੈ ਪੰਜਾਬ ਚੋਂ ਖਤਮ ਕਰੀਏ।